ਹੈਲੋ ਬੱਚਿਓ, ਸਵਾਗਤ ਕਰਦੇ ਹਾਂ ਤੁਹਾਡਾ ਚੈਨਲ smart Essay writing ਤੇ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮਿੱਤਰ ਸਹੇਲੀ ਨੂੰ ਸਕੂਲ ਦੀਆਂ ਵਿਸ਼ੇਸ਼ਤਾਵਾਂ ਦੱਸਦੇ ਹੋਏ ਦਾਖਲਾ ਲੈਣ ਲਈ ਪ੍ਰੇਰਿਤ ਕਰਨ ਲਈ ਪੱਤਰ। ਪ੍ਰੀਖਿਆ ਭਵਨ ਸਰਕਾਰੀ ਸਕੂਲ, ਤੁਹਾਡਾ ਜਿਹੜਾ ਸਕੂਲ ਦਾ ਨਾਮ ਹੈ ਇੱਥੇ ਲਿਖ ਦੇਣਾ ਹੈ, ਤੇ ਉਸ ਤੋਂ ਬਾਅਦ ਤੁਹਾਡੇ ਸ਼ਹਿਰ ਦਾ ਨਾਮ ਆ ਜਾਏਗਾ, ਤੇ ਉਸ ਤੋਂ ਬਾਅਦ ਤੁਹਾਡੇ ਆ ਜਾਏਗਾ ਤੁਹਾਡੀ ਮਿਤੀ, ਮਿਤੀ ਸਨ ਜਿਹੜਾ ਸਾਲ ਹੈ ਉਹ ਲਿਖ ਦੇਣਾ ਹੈ। ਤੇ ਪਿਆਰੇ ਤੁਹਾਡੀ ਸਹੇਲੀ ਦਾ ਨਾਮ, ਮਿੱਤਰ ਦਾ ਨਾਮ, ਮਿੱਠੀਆਂ ਯਾਦਾਂ। ਅੱਜ ਹੀ ਮਾਤਾ ਜੀ ਦੇ ਨਾਲ ਫੋਨ 'ਤੇ ਗੱਲ ਹੋਈ, ਉਹਨਾਂ ਦੱਸਿਆ ਕਿ ਤੂੰ ਛੇਵੀਂ ਜਮਾਤ 'ਚੋਂ ਚੰਗੇ ਅੰਕਾਂ ਨਾਲ ਪਾਸ ਹੋ ਗਿਆ ਹੈ ਜਾਂ ਫਿਰ ਪਾਸ ਹੋ ਗਈ ਹੈ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਸਕੂਲ ਪੜ੍ਹਾਈ ਪੱਖੋਂ ਇਲਾਕੇ ਦਾ ਮੰਨਿਆ ਹੋਇਆ ਸਕੂਲ ਹੈ। ਸਾਡੇ ਸਕੂਲ ਦਾ ਸਟਾਫ ਬਹੁਤ ਮਿਹਨਤੀ ਅਤੇ ਤਜਰਬੇਕਾਰ ਹੈ। ਸਕੂਲ ਵਿੱਚ ਹਰ ਵਿਸ਼ੇ ਦੇ ਮਾਹਿਰ ਅਧਿਆਪਕ ਹੋਣ ਕਾਰਨ ਬੱਚਿਆਂ ਨੂੰ ਕਿਸੇ ਵਿਸ਼ੇ 'ਚ ਦਿੱਕਤ ਮਹਿਸੂਸ ਨਹੀਂ ਹੁੰਦੀ। ਸਕੂਲ ਦੀ ਇਮਾਰਤ ਆਧੁਨਿਕ ਤਰੀਕੇ ਨਾਲ ਬਣੀ ਹੈ। ਸਕੂਲ ਵਿੱਚ ਖੇਡਾਂ ਦਾ ਸਮਾਨ ਅਤੇ ਮੈਦਾਨ, ਕੰਪਿਊਟਰ ਲੈਬ, ਸਾਇੰਸ ਲੈਬ ਅਤੇ ਪੜ੍ਹਨ ਲਈ ਸ਼ਾਨਦਾਰ ਲਾਇਬ੍ਰੇਰੀ ਵੀ ਦਾ ਪ੍ਰਬੰਧ ਹੈ। ਹਰ ਸਾਲ ਸਾਡੇ ਸਕੂਲ ਵਿੱਚੋਂ ਬੱਚੇ ਟੈਸਟ ਪਾਸ ਕਰਕੇ ਵਜ਼ੀਫੇ ਲਈ ਚੁਣੇ ਜਾਂਦੇ ਹਨ। ਅੱਗੇ ਮੈਂ ਚਾਹੁੰਦਾ ਹਾਂ ਕਿ ਆਪਾਂ ਦੋਵੇਂ ਇੱਕ ਦੋਵੇਂ ਦੋਸਤ ਇੱਕ ਸਕੂਲ 'ਚ ਇਕੱਠੇ ਪੜ੍ਹੀਏ, ਇਸ ਕਰਕੇ ਤੂੰ ਸਾਡੇ ਸਕੂਲ 'ਚ ਦਾਖਲ ਹੋ ਜਾ। ਮੇਰਾ ਖਿਆਲ ਹੈ ਕਿ ਕਿ ਤੂੰ ਤੈਨੂੰ ਮੇਰੀ ਸਲਾਹ ਪਸੰਦ ਆਈ ਹੋਵੇਗੀ। ਤੂੰ ਆਪਣੇ ਘਰ ਸਲਾਹ ਬਣਾ ਕੇ ਮੈਨੂੰ ਇਸ ਸੰਬੰਧੀ ਜਲਦੀ ਦੱਸ ਦੇਵੀਂ। ਤੇਰਾ ਦਾਖਲਾ ਵੀ ਆਨਲਾਈਨ ਹੋ ਜਾਏਗਾ। ਜਲਦੀ ਉੱਤਰ ਦੀ ਉਡੀਕ ਵਿੱਚ ਤੇਰਾ ਮਿੱਤਰ। ਤਾਂ ਮਿੱਤਰ ਦਾ ਨਾਮ ਇੱਥੇ ਆ ਜਾਏਗਾ। ਤਾਂ ਬੱਚਿਓ, ਇਹ ਸੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।